ਸੰਤ ਜਵੰਤ ਸਿੰਘ ਜੀ ਮਹਾਂਪੁਰਖ ਕਹਿਣ ਲੱਗੇ, ਮਹਾਂਪੁਰਖੋ, ਕਿ ਗੁਰੂ ਨਾਨਕ ਦੇ ਦਰਸ਼ਨ ਹੋ ਸਕਦੇ ਆ? ਹੋ ਜਾਣਗੇ ਦਰਸ਼ਨ? ਬਾਬਾ ਜੀ ਕਹਿੰਦੇ, ਭਾਈ ਕਿਉਂ ਨਹੀਂ ਹੋ ਸਕਦੇ, ਹੋ ਜਾਣਗੇ। ਕਹਿੰਦੇ ਕਿਵੇਂ ਹੋਣਗੇ? ਕਹਿੰਦੇ ਇੱਕ ਪਾਸਾ ਕਰਨਾ ਪੈਣਾ ਏ। ਆਖੋ ਪਿਆਰ ਨਾਲ ਸਤਨਾਮ।
ਵਾਹਿਗੁਰੂ।
ਕਹਿੰਦੇ ਇੱਕ ਪਾਸਾ ਕਰਨਾ ਪੈਣਾ। ਆਪਣਾ ਪਤਾ ਕਦੋਂ ਨਹੀਂ ਮਨ ਲੱਗਦਾ ਭਗਤੀ ਵਿੱਚ, ਸੇਵਾ ਵਿੱਚ? ਆਪਾਂ ਇੱਕ ਪਾਸਾ ਨਹੀਂ ਕਰਦੇ। ਆਪਾਂ ਸੋਚਦੇ ਹਾਂ ਵੀ ਕਿਤੇ ਲੁੱਕ ਕੇ ਜਾਈਏ ਨਾਨਕਸਰ ਜਾਂ ਨਾ ਠਾਠ ਤੇ, ਵੀ ਕੋਈ ਦੇਖ ਕੇ ਐਵੇਂ ਨਾ ਕਹਿ ਦੇ ਵੀ ਠਾਠ ਤੇ ਚੱਲੇ ਆ, ਲੋਕ ਲੱਜਾ। ਨਹੀਂ ਨਹੀਂ, ਬੇਪਰਵਾਹ ਹੋ ਕੇ ਆਓ। ਇਹ ਗੁਰੂ ਨਾਨਕ ਦਾ ਘਰ ਹੈ, ਇਹ ਕਿਤੇ ਕਿਸੇ ਧਾਗੇ ਤਵੀਤ ਵਾਲੇ ਦਾ ਘਰ ਹੈ? ਇਹ ਕਿਤੇ ਕਿਤੇ ਇੱਥੇ ਕੋਈ ਧੂਣੇ ਤਾਪੇ ਜਾਂਦੇ ਆ, ਇੱਥੇ ਕੋਈ ਹਵਨ ਪਾਏ ਜਾਂਦੇ ਆ? ਨਹੀਂ, ਇਹ ਗੁਰਮਤਿ ਦਾ ਘਰ ਹੈ, ਗੁਰਮਤਿ ਦਾ ਵਿਦਿਆਲਾ ਹੈ। ਇੱਥੇ ਭਗਤੀ ਕਰੀ ਜਾਂਦੀ ਤੇ ਕਰਾਈ ਜਾਂਦੀ ਹੈ, ਬਸ ਦੂਜੀ ਗੱਲ ਹੀ ਕੋਈ ਨਹੀਂ। ਤੇ ਗੁਰਮੁਖੋ, ਸੰਤ ਜਵੰਤ ਸਿੰਘ ਨੂੰ ਬਾਬਾ ਜੀ ਕਹਿੰਦੇ, ਭਾਈ ਇੱਕ ਪਾਸਾ ਕਰਨਾ ਪਊ। ਕਹਿੰਦੇ ਜੀ ਹੁਕਮ ਕਰੋ ਫਿਰ, ਕੀ ਲੈਣਾ ਦੁਨੀਆ ਤੋਂ, ਇੱਕ ਪਾਸਾ ਕਰ ਦਿੰਦੇ। ਕਹਿੰਦੇ ਚੰਗਾ ਫਿਰ ਪਰਨ ਕਰ ਲਾ ਵੀ ਉਦੋਂ ਪ੍ਰਸ਼ਾਦਾ ਛਕਾਂਗੇ ਜਦੋਂ ਗੁਰੂ ਨਾਨਕ ਦਰਸ਼ਨ ਦੇਣਗੇ। ਪਹਿਲਾਂ ਲੱਕੜਾਂ ਵੇਚ ਕੇ ਆਉਂਦੇ ਸੀ, ਇਕੱਠੀਆਂ ਲੱਕੜਾਂ ਕਰਨੀਆਂ, ਥੋੜ੍ਹੀਆਂ ਵੇਚਣੀਆਂ, ਜਿੰਨਾ ਕੁ ਮਾਇਆ ਮਿਲ ਜਾਣੀ ਓਨਾ ਕੁ ਲਿਆ ਕੇ ਥੋੜ੍ਹਾ ਜਲ ਪਾਣੀ ਛਕ ਲੈਣਾ। ਕਿਤੇ ਇੱਕ ਦਿਨ ਲੰਘ ਗਿਆ, ਕਿਤੇ ਦੋ ਦਿਨ, ਕਿਤੇ ਨਾ ਮਿਲਿਆ। ਕਹਿੰਦੇ ਚੰਗਾ ਫਿਰ ਪਰਨ ਕਰ ਲਾ ਵੀ ਹੁਣ ਉਦੋਂ ਜਲ ਪਾਣੀ ਛਕਣਾ ਜੇ ਦਰਸ਼ਨ ਦੇਣਗੇ। ਕਹਿੰਦੇ ਜੇ ਦਰਸ਼ਨ ਨਾ ਹੋਏ ਨਾ, ਪਰ ਸਰੀਰ ਤਿਆਗ ਦੇਣਾ। ਆਖੋ ਪਿਆਰ ਨਾਲ ਸਤਨਾਮ।
ਵਾਹਿਗੁਰੂ।
ਇਹਨੂੰ ਕਹਿੰਦੇ ਕਸਵੱਟੀ। ਰਾਮ ਕਸਵੱਟੀ ਸੋ ਸਹੇ, ਜੋ ਮਰ ਜੀਵਾ ਹੋਏ। ਕਹਿੰਦੇ ਰਾਮ ਦੀ ਕਸਵੱਟੀ ਉਹ ਸਹਿੰਦਾ ਏ ਜਿਹੜਾ ਮਰ ਕੇ ਜਿਉਣਾ ਜਾਣਦਾ ਏ। ਬਾਬਾ ਜੀ ਕਹਿੰਦੇ ਭਾਈ ਜੇ ਦਰਸ਼ਨ ਚਾਹੁੰਦਾ ਏ ਨਾ, ਅੱਜ ਪਰਨ ਕਰ ਲਾ, ਜੇ ਦਰਸ਼ਨ ਹੋਏ ਤਾਂ ਗੱਲ ਠੀਕ ਹੈ, ਗੁਰੂ ਨਾਨਕ ਪਾਤਸ਼ਾਹ ਆਉਣ ਪ੍ਰਸ਼ਾਦਾ ਛਕਣ, ਤੇ ਜੇ ਨਹੀਂ ਛਕਣਗੇ ਤਾਂ ਸਰੀਰ ਹੀ ਤਿਆਗ ਦੇਣਾ, ਫਿਰ ਹੁਣ ਛਕਣਾ ਨਹੀਂ ਕੁਛ। ਕਰ ਲਿਆ ਪਰਨ।